ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਛੋਟੀ ਮੋਟੀ ਰਕਮ ਨਹੀਂ, ਜਦਕਿ ਪੱਚੀ ਲੱਖ ਇਹਨਾਂ ਦੇ ਵੱਲੋਂ ਫਿਲਮੀ ਤਰੀਕੇ ਦੇ ਨਾਲ ਲੁੱਟੇ ਜਾਂਦੇ ਨੇ। ਇੱਕ ਵਾਰ ਇਹਨਾਂ ਸੀਸੀਟੀਵੀ ਤਸਵੀਰਾਂ ਦਾ ਰੁੱਖ ਕਰਦੇ ਆ। ਬੈਂਕ ਦੇ ਵਿੱਚ ਬੈਂਕ ਦੇ ਵਿੱਚ ਪੱਚੀ ਲੱਖ ਦਾ ਡਾਕਾ ਮਾਰਨ ਵਾਲਿਆਂ ਦੀਆਂ ਵੀਡੀਓ ਸਾਹਮਣੇ ਆ ਚੁੱਕੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਮੋਟਰਸਾਈਕਲਾਂ ਦੇ ਉੱਤੇ ਮੂੰਹ ਬੰਨ ਕੇ ਇਹ ਲੁਟੇਰੇ ਆਏ, ਜਿਨ੍ਹਾਂ ਨੇ ਫਿਲਮੀ ਤਰੀਕੇ ਦੇ ਨਾਲ H D F C bank ਦੇ ਵਿੱਚ ਪੱਚੀ ਲੱਖ ਰੁਪਏ ਲੁੱਟ ਲਏ ਤੇ ਫਰਾਰ ਹੋ ਗਏ। ਸੀਸੀਟੀਵੀ ਤਸਵੀਰਾਂ ਦੇ ਵਿੱਚ ਕੈਦ ਹੋਏ ਨੇ ਉਹ ਲੁਟੇਰੇ, ਜਿਨ੍ਹਾਂ ਦੇ ਵੱਲੋਂ ਅੰਮ੍ਰਿਤਸਰ ਦੇ ਕੱਥੂ ਨੰਗਲ ਨੇੜਲੇ ਪਿੰਡ ਗੋਪਾਲਪੁਰਾ ਦੇ ਵਿੱਚ ਦਿਨ ਦਿਹਾੜੇ ਬੈਂਕ ਦੇ ਵਿੱਚ ਵੱਡੀ ਲੁੱਟ ਕੀਤੀ ਗਈ। ਸੋ ਸੀਸੀਟੀਵੀ ਤਸਵੀਰਾਂ ਦੇ ਵਿੱਚ ਸਭ ਕੁਝ ਕੈਦ ਹੋ ਚੁੱਕਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਲੁਟੇਰੇ ਬੈਂਕ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਪੱਚੀ ਲੱਖ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੂੰਹ ਬੰਨ ਕੇ ਲੁਟੇਰੇ ਮੋਟਰਸਾਈਕਲ ਤੇ ਸਵਾਰ ਹੋਏ ਨੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿਸ ਕਿਸ ਤਰੀਕੇ ਦੇ ਨਾਲ ਮੋਟਰਸਾਈਕਲ ਦੇ ਉੱਤੇ ਗਰੁੱਪ ਬਣਾ ਕੇ ਜਿਹੜੇ ਬੈਠੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਛੋਟੀ ਮੋਟੀ ਰਕਮ ਨਹੀਂ, ਜਦਕਿ ਪੱਚੀ ਲੱਖ ਇਹਨਾਂ ਦੇ ਵੱਲੋਂ ਫਿਲਮੀ ਤਰੀਕੇ ਦੇ ਨਾਲ ਲੁੱਟੇ ਜਾਂਦੇ ਨੇ। ਇੱਕ ਵਾਰ ਇਹਨਾਂ ਸੀਸੀਟੀਵੀ ਤਸਵੀਰਾਂ ਦਾ ਰੁੱਖ ਕਰਦੇ ਆ। ਬੈਂਕ ਦੇ ਵਿੱਚ ਪੱਚੀ ਲੱਖ ਦਾ ਡਾਕਾ ਮਾਰਨ ਵਾਲਿਆਂ ਦੀਆਂ ਵੀਡੀਓ ਸਾਹਮਣੇ ਆ ਚੁੱਕੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਮੋਟਰਸਾਈਕਲਾਂ ਦੇ ਉੱਤੇ ਮੂੰਹ ਬੰਨ ਕੇ ਇਹ ਲੁਟੇਰੇ ਆਏ, ਜਿਨ੍ਹਾਂ ਨੇ ਫਿਲਮੀ ਤਰੀਕੇ ਦੇ ਨਾਲ H D F C bank ਦੇ ਵਿੱਚ ਪੱਚੀ ਲੱਖ ਰੁਪਏ ਲੁੱਟ ਲਏ ਤੇ ਫਰਾਰ ਹੋ ਗਏ। ਸੀਸੀਟੀਵੀ ਤਸਵੀਰਾਂ ਦੇ ਵਿੱਚ ਕੈਦ ਹੋਏ ਨੇ ਉਹ ਲੁਟੇਰੇ, ਜਿਨ੍ਹਾਂ ਦੇ ਵੱਲੋਂ ਅੰਮ੍ਰਿਤਸਰ ਦੇ ਕੱਥੂ ਨੰਗਲ ਨੇੜਲੇ ਪਿੰਡ ਗੋਪਾਲਪੁਰਾ ਦੇ ਵਿੱਚ ਦਿਨ ਦਿਹਾੜੇ ਬੈਂਕ ਦੇ ਵਿੱਚ ਵੱਡੀ ਲੁੱਟ ਕੀਤੀ ਗਈ। ਸੋ ਸੀਸੀਟੀਵੀ ਤਸਵੀਰਾਂ ਦੇ ਵਿੱਚ ਸਭ ਕੁਝ ਕੈਦ ਹੋ ਚੁੱਕਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਲੁਟੇਰੇ ਬੈਂਕ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਪੱਚੀ ਲੱਖ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੂੰਹ ਬੰਨ ਕੇ ਲੁਟੇਰੇ ਮੋਟਰਸਾਈਕਲ ਤੇ ਸਵਾਰ ਹੋਏ ਨੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿਸ ਕਿਸ ਤਰੀਕੇ ਦੇ ਨਾਲ ਮੋਟਰਸਾਈਕਲ ਦੇ ਉੱਤੇ ਗਰੁੱਪ ਬਣਾ ਕੇ ਜਿਹੜੇ ਬੈਠੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਛੋਟੀ ਮੋਟੀ ਰਕਮ ਨਹੀਂ, ਜਦਕਿ ਪੱਚੀ ਲੱਖ ਇਹਨਾਂ ਦੇ ਵੱਲੋਂ ਫਿਲਮੀ ਤਰੀਕੇ ਦੇ ਨਾਲ ਲੁੱਟੇ ਜਾਂਦੇ ਨੇ। ਇੱਕ ਵਾਰ ਇਹਨਾਂ ਸੀਸੀਟੀਵੀ ਤਸਵੀਰਾਂ ਦਾ ਰੁੱਖ ਕਰਦੇ ਆ। ਬੈਂਕ ਦੇ ਵਿੱਚ ਪੱਚੀ ਲੱਖ ਦਾ ਡਾਕਾ ਮਾਰਨ ਵਾਲਿਆਂ ਦੀਆਂ ਵੀਡੀਓ ਸਾਹਮਣੇ ਆ ਚੁੱਕੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਮੋਟਰਸਾਈਕਲਾਂ ਦੇ ਉੱਤੇ ਮੂੰਹ ਬੰਨ ਕੇ ਇਹ ਲੁਟੇਰੇ ਆਏ, ਜਿਨ੍ਹਾਂ ਨੇ ਫਿਲਮੀ ਤਰੀਕੇ ਦੇ ਨਾਲ H D F C bank ਦੇ ਵਿੱਚ ਪੱਚੀ ਲੱਖ ਰੁਪਏ ਲੁੱਟ ਲਏ ਤੇ ਫਰਾਰ ਹੋ ਗਏ। ਸੀਸੀਟੀਵੀ ਤਸਵੀਰਾਂ ਦੇ ਵਿੱਚ ਕੈਦ ਹੋਏ ਨੇ ਉਹ ਲੁਟੇਰੇ, ਜਿਨ੍ਹਾਂ ਦੇ ਵੱਲੋਂ ਅੰਮ੍ਰਿਤਸਰ ਦੇ ਕੱਥੂ ਨੰਗਲ ਨੇੜਲੇ ਪਿੰਡ ਗੋਪਾਲਪੁਰਾ ਦੇ ਵਿੱਚ ਦਿਨ ਦਿਹਾੜੇ ਬੈਂਕ ਦੇ ਵਿੱਚ ਵੱਡੀ ਲੁੱਟ ਕੀਤੀ ਗਈ। ਸੋ ਸੀਸੀਟੀਵੀ ਤਸਵੀਰਾਂ ਦੇ ਵਿੱਚ ਸਭ ਕੁਝ ਕੈਦ ਹੋ ਚੁੱਕਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਲੁਟੇਰੇ ਬੈਂਕ ਦੇ ਵਿੱਚ।